ਕਿਵੇਂ?
ਬੱਤੀ ਵਾਲਾ ਸੀ ਨਾ।
ਉਹ ਚਰਨਾ ਚਰਨਾ ਆਉਂਦਾ ਕਣਕ ਵੱਢਣ ਉਹਨਾਂ ਦੀ। ਲੈ ਵੀ ਮੂਹਰੇ ਤੇ ਟਾਇਰ ਆਪਾਂ ਚੇਂਜ ਕਰ ਤੇ ਹੁਣ ਆਪਾਂ ਕਰਨੇ ਆ ਮਗਰਲੇ। ਗੁਰਦੇਵ, ਮੈਨੂੰ ਲੱਗਦਾ ਯਾਰ ਮਗਰਾੜ ਵੀ ਹਏ ਨੀਵੇਂ ਕਰ ਦਗੇ ਯਾਰ। ਹੈਂ, ਐਂ ਤਾਂ ਨਹੀਂ ਹੋਣੇ ਹਨਾ?
ਬਥੇਰਾ ਕੋ ਕਰਨਾ ਪਊ ਫੇਰ।
ਐਂ ਤਾਂ ਨਹੀਂ ਹੋਣੇ ਹਨਾ?
ਇਹਦਾ ਕੱਲ ਦੀ ਡੜੀ ਲੰਘ ਹੋ ਗਈ।
ਜੇ ਆਪਾਂ ਮਗਰਾੜ ਐ ਨੀਵੇਂ ਕਰਨੇ ਹੁਣ
ਆਇਆ ਤਾਂ ਉਦੋਂ ਹੀ ਕਰ ਦੇਗਾ ਤੂੰ।
ਹੁੰਦੇ ਨਹੀਂ ਐ?
ਐ ਨਹੀਂ
ਜੇ ਕਰਤੇ ਮੈਂ ਹੈਲਦੀ ਬਾਹਲੀ ਚੱਕਣੀ ਔਖੇ ਆ ਮਗਰਾੜ, ਨੀਵੇਂ ਤਾਂ ਹੀ ਹੋ ਜਾਣਗੇ। ਬਾਹਰਲੇ ਪਏ ਕੱਢ ਦੇ ਇਹਨਾਂ ਨੂੰ ਲਿੰਕਾਂ ਨੂੰ ਐ।
ਕਿੱਧਰੋਂ ਬਾਹਰ ਲੈ ਬਾਈ।
ਆਹ ਟਾਇਰ ਆ 17 ਨੰਬਰ ਆਪਾਂ ਲਾਉਣਾ ਹੁਣ ਜਿਹੜਾ। ਇਹ ਆਪਣਾ ਪਹਿਲਾਂ ਪਲੇਟ ਆ, ਮਤਲਬ ਬਾਹਰ ਕੱਢਾ ਇਹ ਟਾਇਰ ਆਪਣਾ ਅੱਗੇ ਨੂੰ। ਇਹ ਹੁਣ ਯਾਦ ਆਇਆ ਵੀ ਇਹ ਰਿਮ ਵੀ ਆਪਾਂ ਸਹੀ ਕਰਨ ਵਾਲਾ, ਨਹੀਂ ਤਾਂ ਹੁਣ ਟਾਇਰ ਕੱਸ ਦੇਣਾ।
ਚੱਲ ਅਗਲੇ ਦੇ
ਚੱਲ ਕੀ ਰੰਗ ਰਿਮ ਪਲੇਟ ਬਾਹਰ ਕੱਢਾਂਗੇ
ਖੋਲ ਗਿਆ ਹੋਰ ਪਾਸਾ ਬੰਨੇ ਦਾ।
ਤੇ ਫਿਰ ਟਾਇਰ ਸਹੀ ਹੋ ਜਾਊਗਾ, ਕਿਉਂਕਿ ਹੁਣ ਇਹ ਬਾਹਰ ਆ ਮਗਰਾਣ ਤੋਂ ਬਾਹਲਾ ਕਰਿਆ ਵਾ ਆਪਣਾ। ਉਹ ਟਾਇਰ ਬੋਰਡ ਸੀ ਨਾ ਮੂਹਰੇ ਚੌੜੇ ਸੀ, ਉਹ ਵੱਧ ਉਹਦੀ ਨਾਲ ਨਹੀਂ ਸੀ। ਤੇ ਆਪਾਂ ਰੀਜਨਲ ਸ਼ੇਪ 'ਚ ਹੀ ਕਰ ਦਾਂਗੇ। ਹੌਲੀ ਮਾਰਦੇ ਆ ਰੰਗ ਨਾਲ ਘਸ ਆਵੇ।
ਤੇ ਹੱਥ ਰੱਖ ਇਹਨੂੰ ਫਿਰ, ਮੈਂ ਹੁਣ ਕੀ ਕਹਿਣਾ।
ਇਹ ਆਪਾਂ ਨੂੰ ਕਰਦੇ ਆ, ਫੇਰ ਵੇਹਣੇ ਆ ਕੀ ਬਣਦਾ। ਹਾਂ ਫਿਰ ਇੱਕ ਦਾ ਆਪਾਂ ਕੱਸਤਾ, ਦੂਜਾ ਹੁਣ ਕਸੀ ਜਾਂਦੇ ਆ। ਗੁਰਦੇਵ ਕਿਵੇਂ ਫਿਰ, ਆਉਂਦਾ ਨਹੀਂ ਯਾਰ?
ਯਾਰਾ ਕਰਤਾ ਨਹੀਂ ਯਾਰ।
ਆਨੰਦਪੁਰ ਜਾਣ ਵੇਲੇ ਬਥੇਰੇ ਹੁੰਦੇ ਉਦੋਂ ਤੱਕ ਹੈ।
ਉਦੋਂ ਹੁੰਦੇ ਆ ਬਹੁਤ, ਉਦੋਂ ਦਾ ਮੈਂ ਕਹਦਾ ਫਲਾਨਾ।
ਰੰਗ ਨਾ ਲੈ ਜੇ ਉਹ ਵੇਖ ਕੇ ਕਰੀ ਕੇਰਾ ਮਾੜੇ ਮੈਂ ਪਹਿਲਾਂ ਹਿਲਾਲਾ ਕੇਰਾ ਤੇ ਖੋਲਾ ਪਾਉਣ ਨਿੱਕੀ ਜਿਹੀ ਕੋਟੀ ਨੇ ਲਵਾਂਗੇ। ਉਦੋਂ ਫਿਰ ਐ ਉਦੋਂ ਪੂਰੀ ਰੌਣਕ ਲੱਗੀ ਹੁੰਦੀ ਆ ਨਾ
ਹਾਂ, ਮਗਰੋਂ ਨਹੀਂ ਹੁੰਦਾ ਕੋਈ।
ਜਦੋਂ ਕਸਨੇ ਹੁੰਦੇ ਆ। ਹੁਣ ਸਾਹ ਵੀ ਫੋਨ ਵੀ ਨਹੀਂ ਚੱਕਿਆ ਕਿਸੇ ਨੇ। ਹੈਂ?
ਆਉਣਾ ਯਾਰ, ਫੋਨ ਕੀ ਚੱਕਣਾ।
ਹਾਂ, ਕੀ ਕਹਿੰਦੇ? ਕੋਈ ਕਹਿੰਦਾ ਸਾਡੇ ਘਰੇ ਹੈ ਨਹੀਂ।
ਹਾਂ, ਕੋਈ ਕਹਿੰਦਾ ਬਿਜੀ ਆ ਮੈਂ।
ਹਾਂ, ਕੋਈ ਕਹਿੰਦਾ ਬਈ ਮੈਨੂੰ ਕੰਮ ਆ।
ਹਾਂ, ਪਿੰਡੋਂ ਆ ਕੇ ਮੁੜ ਗਏ, ਮੁੜ ਗਏ, ਪ੍ਰਧਾਨ ਕੋਲੋਂ ਆ ਕੇ ਮੁੜ ਜਾਂਦੇ ਆ ਬਾਈ।
ਹੈਂ? ਅੱਛਾ, ਤਕੜੇ ਬੰਦੇ ਆਪਾਂ ਤਾਂ ਕੋਈ ਨਹੀਂ। ਹੈਂ? ਹਾਂ ਬਾਪੂ ਜਾਨ, ਹੂੰ ਕਿਵੇਂ ਲੱਗਦਾ?
ਨਹੀਂ ਉਹ ਲੱਗਣ ਟਾਇਰ ਵੱਡੇ ਮਗਰ ਵਾਲੇ।
ਹੁਣ ਲੱਗਦੇ ਦਾ ਕਿਵੇਂ ਲੱਗਦਾ?
ਮਗਰਲੇ ਮਗਰਲੇ ਵਾਲੇ ਦੱਖ ਹੁੰਦੇ ਹਨ।
ਹੈਂ? ਪਹਿਲਾਂ ਨਾਲ ਕਿਵੇਂ ਲੱਗਦਾ ਸੀ ਉਹ ਟਾਇਰਾਂ ਨਾਲ?
ਪਹਿਲਾਂ ਕਿਹੜੇ?
ਜਿਹੜੇ ਪਹਿਲਾਂ ਪਾਏ ਹੋਏ ਸੀ ਵੱਡੇ ਉਹ ਮੂਹਰੇ।
ਉਹਨਾਂ ਦਾ ਫਾਇਦਾ 18 ਦੇ ਫਾਇਦੇ ਉਹਨਾਂ ਦਾ, 17 ਦੇ।
ਹੈਂ? ਕਿੰਨਾ ਨਾਲ? ਇਹਨਾਂ ਨਾਲ?
ਪਹਿਲਾਂ 11 11 ਨਾਲ।
ਹਾਂ, ਇਹਨਾਂ ਨਾਲ। ਆ ਵੀ 10 ਨੰਬਰ ਹੀ ਆ। ਜੇ ਆਪਾਂ 11 ਪਾ ਦਿੰਦੇ ਟਾਇਰ ਆ ਵੀ ਤਾਂ ਵੀ ਸੋਹਣਾ ਲੱਗਣਾ ਸੀ।
ਲੱਗੂਗੇ ਹੁਣ ਤੱਕ
ਫੇਰ ਮਗਰੇ ਬਦਲਣ ਦੀ ਲੋੜ ਨਹੀਂ ਪੈਣੀ ਸੀ।
ਨਹੀਂ ਬਦਲਣੇ ਪੈਣੇ ਮਗਰ ਭੈਣ ਦਾ ਸੀ ਚੌੜੇ।
ਗਲੀ ਗੁਲੀ ਵਿੱਚ ਔਖਾ ਹੋ ਜਾਂਦਾ।
ਟਾਂਗ ਸਾਰਾ ਮਾਦਾ ਕਰੇ।
ਜਿਹਦੇ ਚਾਰ ਟਰਾਲੀਆਂ ਆਏ ਚੱਲੇ ਤੇ ਰਹਿ ਕਰਨੀ ਨਾ।
ਸਾਰਾ ਮਾਦਾ ਕਰੂਗੀ।
ਨਹੀਂ, ਆਪਾਂ ਝੋਨਾ ਝੋਨਾ ਲਾ ਕੇ ਉਦੋਂ ਬਾਅਦ ਪਾਵਾਂਗੇ ਹਨਾ, ਉਹ ਵੱਡੇ ਪਾਵਾਂਗੇ ਫਿਰ ਕਦੇ। 900 ਨੰਬਰ ਮੰਗਾਉਣੇ ਆਪਾਂ ਨੂੰ, ਸੁੱਖ ਰੱਖੇ ਰੱਬ। ਹਾਂ ਵੀ ਜੈਕ ਲਿਆ ਆਪਾਂ ਲਾ ਹੁਣ, ਤੇ ਆਹ ਰਾੜ ਨਿੱਕੀ ਉਹ ਟਾਮੀ, ਤੇ ਆਹ ਟਾਇਰ ਲਾ ਕੇ ਆਪਾਂ ਇੱਥੇ ਦੂਜਾ ਲਾਉਣ ਹੋਟੇ ਆਟੇ ਲਾ ਲਏ ਆ। ਗੁਰਦੇਵ, ਪੈ ਜੂਗੀ ਰਾੜ ਵਿੱਚ ਇਹਦੇ। ਠੀਕ ਆ। ਜੈਕ ਢਿੱਲੇ ਹੋ ਗਏ, ਚੱਕਦਾ ਮਾੜਾ ਜਿਹਾ ਤੇ ਨਹੀਂ?
ਚੱਕ ਦੇ, ਕੱਢ ਦੇ ਮਾੜਾ।
ਚੱਲ ਚੱਕ, ਚੱਕ ਦੇ ਮਾੜਾ ਜਿਹਾ ਨਾ।
ਢਿੱਲੇ ਹੋਏ ਨੇ ਪੂਰੇ, ਮਾੜੇ ਮਾੜੇ ਕਰ ਦੇ।
ਇੱਟ ਤਾਂ ਬਈ ਉਹ ਤੜਕ ਗਈ, ਟੁੱਟ ਗਈ ਇੱਟ ਥੱਲੜੀ। ਆਹ ਟਾਇਰ ਬਦਲ ਕੇ ਫਿਰ ਆਹ ਬਦਲਾਂਗੇ। ਛਤਰੀ ਦਾ ਯਾਰ ਅਸੀਂ ਐਂ ਰੱਖ ਲੈਨੇ ਆਪਾਂ, ਮੈਂ ਕਿਹਾ ਫੇਰ ਉੱਚੀ ਕਰਨੀ ਪਊ ਟਾਇਰ ਫੇਰ ਨੰਬਰ ਦੁਬਾਰਾ ਪਾਈ ਦੋ ਟਾਇਰ ਹਨਾ। ਐਂ ਰੱਖ ਲੈਨੇ, ਕੋਈ ਨਾ ਵੇਖ ਲਾਂਗੇ ਜਿਵੇਂ ਲੱਗਿਆ, ਕੱਢਣ ਨੂੰ ਕੱਢ ਦਾਂਗੇ, ਹੋਰ ਕੀ ਆ, ਨਟ ਖੋਲ ਕੇ ਇੱਕਦਮ ਮਾਰਾਂਗੇ ਜਾਂ ਹਾਲਟਰ ਨਾਲ ਨੀਵੀਂ ਕਰ ਦਾਂਗੇ ਹਨਾ। ਚਲੋ ਜੀ, ਫੇਰ ਕਰਦੇ।
ਕੁੰਡੀ ਭਰੀ।
ਟਾਇਰ ਦਿੱਤਾ ਚਾੜ੍ਹ ਔਖੇ ਸੌਖਿਆਂ ਨੇ, ਕਿਉਂਕਿ ਟਾਇਰ ਨਾ ਉੱਚਾ ਵਾਲਾ ਹੀ ਪਹਿਲਾਂ, ਜੈਕ ਉੱਚਾ ਲੱਗਾ ਕਰਕੇ ਉਹ ਜੈਕ ਨੀਵਾਂ ਨਹੀਂ ਹੁੰਦਾ ਸੀ, ਤਾਂ ਕਰਕੇ ਫਿਰ ਮਸਾਂ ਟਾਇਰ ਲਾ ਕੇ ਰਾੜਾ ਦੋਨੇ ਪਾਸੇ ਚਾੜ੍ਹਿਆ। ਇੱਕ ਡਰ ਵੀ ਸੀ ਡਿੱਗ ਨਾ ਪਵੇ ਨਾ, ਤੇ ਉਹ ਬੰਦ ਹੁਣ ਇਹ ਤਾਂ ਚੱਕ ਕੇ ਜੈਕ ਤੇ ਥੱਲੇ ਇੱਟ ਰੱਖ ਕੇ ਟਾਇਰ ਥੱਲੇ ਫੇਰ ਜੈਕ ਲਾਵਾਂਗੇ। ਇੰਨਾ ਫਰਕ ਆ ਮਗਰਾੜਾਂ ਦਾ। ਕੁਛ ਨਹੀਂ, ਰੱਖ ਲੈਣੇ, ਫੇਰ ਬਦਲਣੇ ਪੈਣੇ ਆ। ਬਾਕੀ ਐ ਸੌਖਾ ਕੱਦੂ ਵੇਲਾ ਤੂੰ ਸੌਖਾ ਵੱਜ ਜਿਆ ਕਰਨਾ ਇਹ ਚ ਐ ਮਿੱਟੀ ਦਾ, ਹਨਾ। ਇੱਟ ਲਾ ਲਾ ਮੂਹਰੇ ਤੇ ਜਾਂ ਗੁਟਕਾ ਲਾ ਲਾ, ਘੁਕਣੋਂ ਹਟ ਜਾਊਗਾ।
ਲਾ ਦੇ, ਉਹ ਹੀ ਕਰਨਾ।
ਹੁਣ ਆਈਂ ਨਾ ਲੈ ਲਈਏ ਹੈ, ਨਿੱਕੇ ਜਿਹੇ ਲੱਗਦੇ ਟਾਇਰ। ਹਾਂ ਪਹਿਲਾਂ ਇਹ ਧੋ ਧਾ ਕੇ ਅੰਦਰ ਰੱਖਾਂ ਗਣ ਕੇ ਨਾ। ਉਹ ਪਿਆ, ਉਹ ਪਿਆ ਦੋ ਸੈੱਟ, ਇੱਕ ਸੈੱਟ ਅੰਦਰ ਪਿਆ ਟਾਇਰਾਂ ਦਾ 11 ਨੰਬਰ। ਹੁਣ ਇੱਧਰਲਾ ਬਦਲਦੇ ਆ ਬਸ। ਟਾਇਰ ਬਦਲਣੇ, ਟਾਇਰ ਬਦਲਣੇ, ਟਾਇਰ ਬਦਲਣੇ, ਟਾਇਰ ਬਦਲਣੇ, ਸਾਡਾ ਬਾਪੂ ਜੀ ਐਂ ਲੱਗੇ ਜਾਂਦੇ ਸੀਗੇ।
ਚਾਹ ਪੀ ਲਓ, ਆਜੋ। ਸਰੀਰ ਹੋ ਗਿਆ ਡਾਊਨ, ਜੋਰ ਲੱਗ ਗਿਆ ਗੁਰਦੇਵ ਅੱਜ ਨਾ। ਇੱਕ ਲੈ ਲਿਆ ਕੰਮ ਗੁਰਦੇਵ, ਇੱਕ ਟਾਇਰ ਰਹਿ ਗਿਆ ਹੁਣ ਤਾਂ ਆਹੀ 17 9 28 ਦਾ ਹੈ ਗੁਰਦੇਵ। ਕਿਆ ਹਰਾ ਉਹ ਚੰਗਾ ਕੰਮ ਆ ਇਹ। ਚਾਹ ਦੇ ਨਾਲ ਮਟਰ ਕੌਣ ਖਾਂਦਾ ਵਾ? ਇਹ ਗੁਰਦੇਵ ਖਾਂਦਾ। ਉਹ ਹਰੇ ਮਟਰ ਭਰਾਵਾ ਸਬਜ਼ੀ ਬਣਾਉਣੀ ਆਈ।
ਮੈਂ ਤਾਂ ਖਾਉ ਚਾਹ ਨਾ।
ਰੇੜੀ ਆਪਣੀ ਟਰਾਲੀ ਖੜੀ ਆ ਜੇ। ਜੋਰ ਲੱਗ ਗਿਆ ਗੁਰਦੇਵ ਫਿਰ ਪੂਰਾ।
ਹੋਰ।
ਗੁਰਦੇਵ।
ਉਹ ਚਾਚਾ ਆਇਆ ਕਰ, ਜਮਾ ਬਰੀਕ ਕਿੱਲੀਆਂ ਨੇ ਉਹ।
ਗੁਰਦੇਵ, ਗੱਲ ਸੁਣ ਯਾਰ।
ਉਹ ਲਿਆ ਕੇ ਪੈਨਾਂ ਪਾ ਦੇ, ਸਾਡੇ ਨਿਕਲੇ ਨਾ ਕਰੇ।
ਹੈਂ ਗੁਰਦੇਵ, ਆਇਆ ਨਹੀਂ ਕੋਈ ਅੱਜ? ਆਇਆ ਨਹੀਂ ਕੋਈ?
ਕੋਈ ਨਹੀਂ ਆਇਆ ਅੱਜ।
ਹੈਂ, ਦੱਸ।
ਕੋਈ ਨਹੀਂ ਆਇਆ।
ਸੱਦਿਆ ਸੀ ਕਿਹਨੂੰ?
ਕੋਈ ਨਹੀਂ ਆਉਂਦਾ ਮਗਰੋਂ ਬਈ।
ਹੈਰੀ ਕੀ ਕਹਿੰਦਾ?
ਹੈਰੀ ਕਹਿੰਦਾ ਸਾਡੇ ਘਰੇ ਹੈ ਨਹੀਂ ਕੋਈ।
ਫੇਰ?
ਹੈਰੀ ਕਹਿੰਦਾ ਇੱਥੇ ਆ ਜਾਓ, ਕਹਿੰਦਾ ਮੇਰੇ ਕੋਲੇ।
ਅੱਛਾ, ਚਾਹ ਕਿਵੇਂ ਹੁਣ? ਹੈਂ?
ਚਾਹ ਠੀਕ ਆ।
ਬਾਪੂ ਸਾਡਾ ਗਾਲਾਂ ਕੱਢੀ ਜਾਂਦਾ ਉਧਰ। ਮੱਝ ਖੁੱਲ ਗਈ ਸਾਡੀ, ਕੱਟੀ ਝੋਟੀ ਖੁੱਲ ਗਈ ਸਾਡੀ।
ਆਪ ਤਾਂ ਡੱਕਾ ਮੈਂ ਕਰਦਾ ਨਹੀਂ ਹੈਗਾ ਤੇ।
ਹੈਂ?
ਆਪ ਤਾਂ ਡੱਕਾ ਕਰਦਾ ਨਹੀਂ ਮੈਂ।
ਸਾਡਾ ਤਾਂ ਗੁਰਦੇਵ ਵੀ। ਲਓ ਵੀ, ਕਹਿੰਦੇ ਟਾਇਰ ਕਹਿੰਦੇ ਮੁੰਡਿਆਂ ਨੇ ਕੱਸਤੇ ਆ। ਇਹਦੇ ਥੱਲੇ ਇੱਟ ਲਾਉਣੀ ਪਊ ਬਾਈ, ਹਨਾ?
ਓਏ ਇੱਥੇ ਹੀ ਲਾਉਣੀ ਆ।
ਖੋਲ ਦੇ, ਚੱਕ ਚੱਕ ਦੇ, ਜੱਕ ਚੱਕ ਦੇ, ਜੱਕ ਚੱਕ ਦੇ। ਮੈਂ ਤਾਂ ਕਹਿੰਦਾ ਧੱਕਾ ਹੀ ਦੇ ਦੇਣੇ ਪਰੇ ਨੂੰ।
ਕਾਹਨੂੰ ਐਵੇਂ? ਤੂੰ ਇੱਟ ਲੈ, ਇੱਟ ਲਾਵਾਂ ਖਾਵਾਂਗੇ।
ਆ ਲੈ।
ਲਾ ਗਈ।
ਉਹ ਨਹੀਂ, ਇੱਟ ਕੱਢੀ ਆ ਮੈਂ। ਹਜੇ ਕਿੱਥੇ ਬਣ ਗਿਆ? ਅੱਧੀ ਇੰਚੀ ਹੋਰ ਚੱਕ। ਇੰਨੀ ਵਿੱਥ ਪੈ ਗਈ ਮਗਰੈੜਾਂ ਦੀ ਕਹਿੰਦੇ, ਤਾਂ ਹੀ ਨਹੀਂ ਚੱਕੇ। ਆ ਪਏ ਲਾਏ ਅਲਾਇੰਸ 670 30 ਨੰਬਰ। ਹੋਰ? ਹੋਰ?
ਆ ਗਈ।
ਬਾ ਆ ਗਈ ਯਾਰ, ਬਹੁਤ ਆ। ਤੂੰ ਜੈਕ ਨੀਵਾਂ ਕਰ। ਕੋਈ ਨਹੀਂ। ਲੈ ਵੀ ਕਰਤਾ ਸੈੱਟ ਮੁੰਡਿਆਂ ਨੇ ਕੰਮ। ਹੁਣ ਉੱਚਾ ਤਾਂ ਲੱਗਦਾ ਕਿਉਂਕਿ ਥੱਲੇ ਆ ਕੇ ਇੱਟ ਆ। ਕਰ ਦਿੰਨੇ ਆ ਵੀ ਸੈੱਟ। ਪੱਧਰ ਕਰਕੇ ਦਿਖਾਉਣੇ ਤੁਹਾਨੂੰ। ਸਟਾਰਟ ਕਰਕੇ ਨਾ ਪੱਧਰ ਕਰ ਦਈਏ ਟਰੈਕਟਰ ਨੂੰ, ਖੜਾ ਦਈਏ, ਫੇਰ ਵੇਖਿਓ। ਲਾਤਾ ਥੱਲੇ ਇੱਟਾਂ ਤੋਂ। ਹੁਣ ਲੱਗਦਾ ਨਾ ਨਿੱਕਾ ਜਿਹਾ ਲੱਗਦਾ।
ਭੈਣ ਚੋਦ ਜਾਂਦੀ।
ਇਹ ਐ ਨਹੀਂ ਜਾਣੀ ਹੁਣ।
ਹੁੱਕ ਲਾਉਣੀ ਪਊ।
ਹੁੱਕ ਕਿਉਂ ਲਾਉਣੀ ਪਊ? ਜਾਂਦੀ ਨਹੀਂ। ਖੋਲ ਲੈ ਇਹਨੂੰ, ਬਾਹਰ ਕੱਢ ਕੱਸਦੀ।
ਕਿੱਥੋਂ ਖੋਲ ਲੈਣਾ?
ਇੱਥੋਂ ਆਪ ਖੁੱਲੀ ਤਾਂ ਜਾਂਦੀ ਆ। ਖੜ ਜਾ, ਇੱਕ ਮਿੰਟ ਰੁਕ ਜਾ, ਕਿਉਂ ਇੰਨਾ ਜੱਬ ਕਰਨਾ? ਤਾਂ ਚੱਕ ਮਾੜੀ। ਖੜ ਜਾ, ਔਖਾ ਨਾ ਕਰ, ਹੁਣ ਕਰ।
ਤਾਂ ਨੂੰ ਚੱਕ ਹੋਰ, ਜਿੱਥੇ ਮਰਜ਼ੀ ਲੈ ਜਾ, ਜਾਣ ਤਾਂ ਉੱਥੋਂ ਹੀ ਆਇਓ ਉਵੇਂ ਹੀ। ਲੈ ਵੀ ਕਰਤਾ ਰੈਡੀ ਕੰਮ, ਟਾਇਰਾਂ ਦਾ ਤਾਂ ਹੋ ਗਿਆ, ਸਟੀਅਰਿੰਗ ਤੇ ਸੀਟ ਰਹਿ ਗਈ ਆ, ਇਹ ਕੱਲ੍ਹ ਨੂੰ ਕਰਾਂਗੇ। ਬੈਠੇ ਨਹੀਂ ਹੋ ਕਿਉਂ ਉੱਚੇ ਆ, ਪਾਤੀਆਂ ਲਿੰਕਾਂ ਲੂੰਕਾਂ, ਜੱਕ ਲਾਉਣਾ ਔਖਾ ਹੁੰਦਾ, ਤਾਂ ਕਰਕੇ ਲਾਹੁਣੀਆਂ ਪੈਂਦੀਆਂ। ਤੇ ਬਾਕੀ ਸਹੀ ਆ, ਵੇਖੀ ਜਾਊ। ਇਹ ਨਹੀਂ ਪਤਾ ਟਾਇਰ ਛਤਰੀ ਫੇਰ ਨੀਵੀਂ ਵੀ ਕਰ ਦਈਏ, ਇਹ ਨਹੀਂ ਪਤਾ, ਬਾਕੀ ਇਹਦੇ ਬੰਦਾ ਸਾਡਾ ਦੱਸੂਗਾ ਕਿ ਹੋਰ। ਤੇ ਟਾਇਰ ਆਪਾਂ ਲਾਏ, ਕੱਲ੍ਹ ਨੂੰ ਧੋ ਧੂ ਕੇ ਅੰਦਰ ਰੱਖਾਂਗੇ ਸਾਰੇ ਟਾਇਰ ਆਪਾਂ। ਹੈਂ, ਚਾਰੇ ਟਾਇਰ, ਤਿੰਨ, ਚੌਥਾ ਉਹ ਪਿਆ, ਦੋ ਅੰਦਰ ਪਏ ਆ। ਹੋਰ ਕਿਤੇ ਲੱਗ ਗਿਆ ਜ਼ੋਰ?
ਮੁੜ ਕੇ ਹੋਰ ਬੱਸ ਹੋ ਗਈ ਯਾਰ।
ਹੈਂ?
ਇਹ ਤਾਂ ਜਮਾ ਬੱਸ ਹੋ ਗਈ। ਇੰਨਾ ਜ਼ੋਰ ਤਾਂ ਝੋਨੇ ਵੇਲੇ, ਕੱਦੂ ਵੇਲੇ ਲੈ, ਵੱਟਾਂ ਪੋਚਣ ਵੇਲੇ।
ਕਸਣ ਵੇਲੇ ਵੀ ਨੀ ਜ਼ੋਰ ਲੱਗਿਆ?
ਹੈਂ?
ਕਸਣ
ਕਸਣ ਵੇਲੇ ਜ਼ੋਰ ਦਾ, ਖੋਲ੍ਹਣ ਵੇਲੇ ਜ਼ੋਰ ਲੱਗਦਾ।
ਕਸਣ ਵੇਲੇ ਕਾਹਤੋਂ ਨੀ ਲੱਗਿਆ?
ਕਸਣੇ ਸੌਖੇ ਆ, ਉਹ ਚਾੜ੍ਹ ਕੇ ਸੌਖੇ ਆ, ਆਪਾਂ ਐ ਜੋ ਪੰਗਾ ਵਾਲਾ ਇੱਟਾਂ ਦਾ।
ਚਲੋ, ਮਿਲਦੇ ਆਂ ਗਾਂਹ ਨਵੇਂ ਬਲੌਗ 'ਚ। ਤੇ ਜੇ ਆਪਣਾ ਬਲੌਗ ਵਧੀਆ ਲੱਗਾ, ਚੈਨਲ ਆਪਣਾ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਮੇਰੇ ਬਾਈ। ਬਲੌਗ ਹੁਣ ਆਪਣਾ ਰੋਜ਼ ਡੇਲੀ ਤੋਂ ਡੇਲੀ ਵਾਂਗੂ ਆਇਆ ਕਰੂਗਾ, ਕਿਉਂਕਿ ਪਹਿਲਾਂ ਥੋੜ੍ਹਾ ਜਿਹਾ ਕੰਮ ਸੀਗਾ, ਤਾਂ ਕਰਕੇ ਨਹੀਂ ਹੋਇਆ। ਧੰਨਵਾਦ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ।